ਪਤਾ ਨਹੀਂ ਕੀ ਬੋਲੀ ਜਾਂਦੀਆਂ, ਮੈਨੂੰ ਤਾਂ ਸੁਣਦਾ ਵੀ ਨਹੀਂ ਕੱਖ। ਜੈ ਖਾਣੀ ਦਿਓ, ਮਾਸਾ ਉੱਚੀ ਬੋਲ ਲੋ। ਕੱਖ ਨਹੀਂ ਸੁਣਦਾ।
ਮੰਮੀ, ਆ ਕਿਉਂ ਸਾਡੇ ਕੰਨ ਪਾੜਨੇ ਆ?
ਕੀ ਸਾੜਨੇ ਆ?
ਸਾਡੇ ਕੰਨ ਪਾੜਨੇ ਆ।
ਸਾੜਨੇ ਕੀ?
ਮੰਮੀ, ਤੂੰ ਤਾਂ ਬੋਲੀ ਹੈਗੀ ਹੈਗੀ ਆ, ਤੂੰ ਸਾਨੂੰ ਵੀ ਬੋਲਾ ਕਰੇਂਗੀ।
ਕੀ ਖੋਲਿਆ?
ਹਾਏ ਰੱਬਾ, ਟਿੰਕੂ ਇਹਦਾ ਇਲਾਜ ਕਿਉਂ ਨਹੀਂ ਕਰਾਉਂਦਾਗਾ? ਆਪ ਤਾਂ ਬੋਲੀ ਹੋਈ ਹੋਈ ਆ ਨੇ, ਮੈਨੂੰ ਲੱਗਦਾ ਨਾ ਆਪਦੇ ਤਾਂ ਪੜਦੇ ਇਹਨੇ ਪੜਵਾਏ ਆ, ਇਹਨਾਂ ਸਾਡੇ ਵੀ ਕੰਨ ਦੇ ਪੜਦੇ ਪੜਵਾਉਣੇ ਆ।
ਕੀ ਬੋਲੀ ਜਾਂਦੀ ਆ? ਮਾੜਾ ਜਿਹਾ ਉੱਚੀ ਬੋਲ ਲੈ। ਕੀ ਹੋਇਆ? ਉੱਚੀ ਬੋਲ, ਉੱਚੀ, ਮੈਨੂੰ ਨਹੀਂ ਸੁਣਦਾ।
ਮਾਤਾ, ਕਿੰਨੀ ਕੁ ਉੱਚੀ ਬੋਲਾਂ?
ਪੋਲਾਂ? ਕਿਹੜੀਆਂ ਪੋਲਾਂ?
ਅ ਮਾਤਾ, ਪੋਲਾ ਨੀ।
ਕੀ ਬੋਲੀ ਜੰਨੀ ਆ? ਮੈਨੂੰ ਨਹੀਂ ਸੁਣਦਾ ਕੁਛ ਵੀ।
ਇਹਨੂੰ ਇਹਦੀ ਆਵਾਜ਼ ਘੱਟ ਰੱਖਿਆ ਕਰ।
ਮੈਨੂੰ ਸੁਣਦੀ ਨਹੀਂ ਇਹਦੀ ਆਵਾਜ਼, ਮੈਂ ਤਾਂ ਕਹਿੰਨੀ ਉੱਚੀ ਨਹੀਂ ਬੋਲਦੇ, ਫੋਨ ਨਹੀਂ ਸਹੀ ਹੈਗੇ।
ਮਾਤਾ, ਫੋਨ ਸਹੀ ਆ, ਆ ਤੇਰੇ ਕੰਨ ਨਹੀਂ ਸਹੀ ਹੈਗੇ।
ਖਈ? ਕੀ ਖਈ?
ਓਏ ਹਾਏ ਰੱਬਾ ਮੇਰਿਆ, ਤੂੰ ਆ ਬੋਲੀ ਮੇਰੇ ਪੱਲੇ ਹੀ ਪਾਉਣੀ ਸੀ।
ਢੋਲੀ? ਕਿਹੜੀ ਢੋਲੀ?
ਆਏ ਓਏ, ਆਪ ਤਾਂ ਉਹ ਬਾਹਰ ਤੁਰ ਜਾਂਦਾਗਾ, ਸਵੇਰੇ ਨਿਕਲ ਜਾਂਦਾ, ਇਹ ਬੋਲੀ ਨੂੰ ਮੇਰੇ ਪੱਲੇ ਪਾ ਦਿੰਦਾ। ਨਾ ਇਹ ਕੰਮ ਕਰਨ ਦਿੰਦੀ ਆ ਕੁਛ ਤੇ ਨਾ ਵਾਸਤਾ।
ਉੱਚੀ ਬੋਲ, ਉੱਚੀ ਉੱਚੀ।
ਮਾਤਾ, ਤੇਰੇ ਕੰਨ ਦੇ ਨਾ ਪਰਦੇ ਫਟੇ ਹੋਏ ਆ, ਮੇਰੇ ਨਹੀਂ ਫਟੇ ਹੋਏ। ਮੈਨੂੰ ਰੋਟੀਆਂ ਪਕਾ ਲੈਂਦੇ ਆ, ਜਿਹੜੀਆਂ ਖਾਣੀਆਂ ਨਾ ਉਹ ਮੈਨੂੰ ਬਣਾ ਲੈਂਦੇ, ਨਾ ਘਰ ਨੂੰ ਸਿਰ ਤੇ ਚੱਕ।
ਕੀ? ਉੱਚੀ ਬੋਲ, ਉੱਚੀ। ਕੀ?
ਮੈਂ ਸਪੀਕਰ ਨਹੀਂ ਪਾੜਨਾ ਹੁਣ।
ਕੀ ਖਾੜਨਾ? ਜਾ, ਭੁੱਖ ਲੱਗੀ ਆ, ਰੋਟੀ ਦੇ ਦੇ।
ਤੇ ਫਿਰ ਰੋਟੀਆਂ ਹੀ ਪਕਾਉਣ ਡਈ ਸੀ, ਆ ਦੇਖ ਲੈ, ਰੋਟੀ ਪਕਾਉਣ ਡਈ ਸੀ।
ਹਾਏ, ਵੇਖੀ ਮੈਨੂੰ ਵੇਲਣਾ ਮਾਰਦੀ ਆ। ਲੈਂਦੇ ਟਿੰਕੂ ਨੂੰ, ਮੈਂ ਕਹਿਣਾ ਮੈਨੂੰ ਐ ਮਾਰਦੀ ਆ।
ਹਾਏ ਰੱਬਾ, ਮੇਰਾ ਤਾਂ ਨਾ ਜੀ ਕਰਦਾ ਮੈਨੂੰ ਲੰਮੇ ਪਾ ਲਾ ਤੇ ਤਾਂ ਇਹਨਾਂ ਵੇਲਣੇ ਨਾਲ ਇਹਦਾ ਸਿਰ ਭੰਨਾ ਮੈਂ, ਜਿਹੜੇ ਹਿਸਾਬ ਨਾਲ ਦੇ ਹਾਲਾਤ ਆ ਗਏ।
ਚੱਲ ਤੂੰ ਰੋਟੀ ਦੇ ਮੈਨੂੰ, ਜੋ ਕਰਨਾ ਨਾ ਬਾਅਦ ਚ ਕਰ ਲਈ। ਪਤਾ ਤੇ ਮੈਨੂੰ ਲੱਗਦਾ ਨਹੀਂ ਤੂੰ ਕੀ ਬੋਲੀ ਜੰਨੀ ਆ। ਮੈਨੂੰ ਭੁੱਖ ਲੱਗੀ ਆ, ਜਾ।
ਤੇ ਲੰਗਰ ਹੀ ਪਕਾਉਣ ਡਈ ਸੀ ਮੈਂ ਤੇਰੇ ਵਾਸਤੇ।
ਜਾ ਫਿਰ ਜਾ, ਮੈਨੂੰ ਵੇਲਣੇ ਐ ਕਰਦੀ। ਆ ਲੈਂਦੇ ਅੱਜ ਟਿੰਕੂ ਨੂੰ, ਹਾਂ।
ਆ ਲੈਂਦੇ ਫਿਰ ਟਿੰਕੂ ਨੂੰ, ਮੈਂ ਵੀ ਕਹੂੰਗੀ ਆ ਬੋਲੀ ਮੇਰੇ ਪਾਸ- ਵਾਸਤੇ ਧਰੀ ਆ।
ਪਤਾ ਨਹੀਂ ਕੀ ਬੋਲ ਬਾਲ ਕੇ ਚੱਲ ਜਾਂਦੀ ਆ, ਮੈਨੂੰ ਕੱਖ ਨਹੀਂ ਸੁਣਦਾ। ਹਾਏ ਓਏ ਰੱਬਾ। ਉਂਝ ਤਾਂ ਚੰਗੀ ਆ, ਜੋ ਵੀ ਬੋਲਦੀ ਹੋਊਗੀ ਚੰਗਾ ਹੀ ਕਹਿੰਦੀ ਹੋਊਗੀ ਮੈਨੂੰ। ਜੇ ਕਿੰਨਾ ਚੰਗਾ ਹੁੰਦਾ ਜੇ ਮੈਨੂੰ ਉਹਦੀਆਂ ਗੱਲਾਂ ਸੁਣਦੀਆਂ ਹੁੰਦੀਆਂ ਤੇ ਹੈਂ ਵੀ ਮੇਰੇ ਲਈ ਕੀ ਚੰਗਾ ਕਹਿੰਦੀ ਆ। ਚੱਲ ਰੋਟੀ ਲਿਆ ਦੇ।
ਪਤਾ ਨਹੀਂ ਆਵਾਜ਼ ਸੁਣੀ ਆ ਕਿ ਨਹੀਂ। ਮੈਨੂੰ ਭੁੱਖ ਲੱਗੀ ਆ। ਹਾਏ ਹਾਏ।
ਜੱਸੀ, ਕੀ ਕਰਦੀ ਆ?
ਹਾਂਜੀ ਦੀਦੀ। ਕੁਛ ਨਹੀਂ ਦੀਦੀ।
ਹਾਂ।
ਤੁਹਾਨੂੰ ਪਤਾ ਤਾਂ ਹੈ ਮੇਰੀ ਸੱਸ ਦਾ ਹਾਲ ਦਾ।
ਤਾਂ ਹੀ ਤਾਂ ਮੈਂ ਕਿਹਾ ਚੱਲ ਮੈਂ ਦੇਖ ਆਵਾਂ, ਉਹ ਤਾਂ ਭੈਣੇ ਬਾਹਲਾ ਕਮਲ ਕੁੱਟਦੀ ਆ।
ਕਮਲ ਕੀ ਕਰਦੇ, ਉਹਨੂੰ ਸੁਣਦਾ ਨਹੀਂ, ਕਰਦਾ ਨਹੀਂ।
ਹੋਰ ਹਾਂ, ਆਪਦੀਆਂ ਛੱਡੀ ਜਾਂਦੀ ਆ।
ਹੁਣ ਨਾ ਫੋਨ ਤੇ ਫੋਨ ਤੇ ਗਾਣੇ ਲਾਏ ਹੋਏ, ਫੁੱਲ ਉਹਨੂੰ ਆਵਾਜ਼ ਕੀਤੀ ਹੋਈ, ਠੀਕ ਆ, ਕੰਨ ਨਾਲ ਇੱਧਰ ਲਾਵੇ, ਇੱਧਰ ਲਾਵੇ।
ਹੂੰ।
ਉਹ ਮੈਂ ਇੱਥੇ ਮੈਂ ਇੰਨਾ ਮੇਰਾ ਮੇਰਾ ਸਿਰ ਦੁਖਣ ਲੱਗ ਗਿਆ।
ਨਾ ਪਹਿਲਾਂ ਤੁਸੀਂ ਫੋਨ ਦਿਓ ਇਹਨਾਂ ਨੂੰ, ਉਹਨੂੰ ਬੋਲੀ ਨੂੰ ਕੀ ਸੁਣਦਾ? ਤੁਸੀਂ ਫੋਨ ਕਿਉਂ ਫੜਾਉਂਦੇ ਹੋ ਉਹਨੂੰ?
ਦੀਦੀ, ਮੈਂ ਤਾਂ ਕੰਮ 'ਚ ਬਿਜੀ ਹੁੰਨੀ ਆ, ਚੱਕ ਲੈਂਦੀ ਆ ਫੋਨ।
ਹਾਂ। ਨਾ ਨਾ, ਤੂੰ ਫੋਨ ਉਹਰਾ ਪਰਾਂ ਰੱਖਿਆ ਕਰ, ਉਹਨੂੰ ਫੜਾਇਆ ਹੀ ਨਾ ਕਰ। ਉਹ ਤਾਂ ਬੋਲੀ ਆ, ਉਹਨੂੰ ਕੀ ਸੁਣਦਾ? ਐਵੇਂ ਉੱਚੀ ਬੋਲੀ ਜਾਂਦੀ ਆ, ਤੁਹਾਨੂੰ ਤਾਂ ਸੁਣਦਾ ਨਾ, ਹੁਣ ਤੁਸੀਂ ਤਾਂ ਉਹ ਹੁੰਦੇ ਆ ਨਾ ਖਰਾਬ।
ਦੀਦੀ, ਮੈਂ ਇਕੱਲੀ ਹੁੰਨੀ ਆ ਇੱਥੇ, ਇੰਨਾ ਸੌਣ ਕਿ ਮੈਨੂੰ ਕੰਮ ਕਰਨਾ ਵੀ ਇੱਥੇ ਮੇਰਾ ਦੁੱਬਰ ਕਰ ਦਿੰਦੀ ਆ ਇਹ।
ਹਾਂ
ਆਵਾਜ਼ਾਂ ਮਾਰੀ ਜਾਊ, ਮਾਰੀ ਜਾਊ, ਮੈਨੂੰ ਆਹ ਦੇ ਦੇ, ਮੈਨੂੰ ਆਹ ਦੇ ਦੇ। ਤੂੰ ਬੋਲੀ ਆ, ਮੈਂ ਤਾਂ ਨਹੀਂ ਬੋਲੀ ਹੈਗੀ।
ਹਾਂ ਹਾਂ ਹਾਂ।
ਫਿਰ ਅਗਲਿਆਂ ਨੇ ਪਤਾ ਕੀ ਕਹਿਣਾ, ਸੱਸ ਦੀ ਸੇਵਾ ਨਹੀਂ ਕਰਦੀ ਹੁਣ।
ਸੇਵਾ ਨਹੀਂ ਕਰਦੀ, ਸਹੀ ਗੱਲ ਆ।
ਹੁਣ ਸੁਣਨ ਵਾਲਿਆਂ ਨੇ ਤਾਂ ਇਹ ਕਹਿਣਾ, ਪਰ ਆਏ ਨਹੀਂ ਪਤਾ ਉਹ ਬੋਲੀ ਹੈਗੀ, ਮੈਂ ਤਾਂ ਨਹੀਂ ਬੋਲੀ ਹੋਗੀ।
ਹਾਂ ਹਾਂ, ਸਾਨੂੰ ਤਾਂ ਹੁਣ ਸਾਡੇ ਵਰਗਿਆਂ ਨੂੰ ਤਾਂ ਪਤਾ ਭਾਈ। ਆ ਫੋਨ ਨਾ ਦਿਆ ਕਰ ਤੂੰ।
ਮੇਰਾ ਤਾਂ ਲਹੂ ਪੀ ਲੈਂਦੀ ਆ।
ਹੋਰ।
ਹੁਣ ਇੰਨਾ ਸਿਰ ਖਪਾਈ ਹੁੰਦਾ, ਰੋਟੀ ਨੂੰ ਆਵਾਜ਼ਾਂ ਮਾਰੀ ਜਾਂਦੀ ਆ ਮਾਰੇ। ਹੁਣ ਮੈਨੂੰ ਪਤਾ ਵੀ ਰੋਟੀ ਦਾ ਟਾਈਮ ਆ, ਮੈਂ ਰੋਟੀ ਆ ਹੁਣ ਮੈਂ ਰੋਟੀ ਬਣਾਉਂਦੀ ਬਣਾਉਂਦੀ ਚਾਰ ਵਾਰੀ ਉਹਦੇ ਕੋਲੇ ਜਾ ਕੇ ਆਈ ਆ, ਤੇ ਰੋਟੀ ਨਹੀਂ ਮੈਨੂੰ ਬਣਾਉਣ ਦਿੰਦੀ।
ਹਾਂ। ਬਸ। ਨਾ ਤੂੰ ਭਾਜੀ ਨੂੰ ਕਹਦੇ ਮਸ਼ੀਨ ਮਸ਼ੂਨ ਲਵਾ ਦੇ ਭਰਾ ਕੋਈ।
ਜੇ ਤਾਂ ਮਸ਼ੀਨ ਲਵਾਤੀ ਨਾ, ਮੈਨੂੰ ਇੰਨਾ ਵੀ ਪਤਾ ਇਹਨੇ ਕੰਨਾਂ 'ਚ ਮਸ਼ੀਨ ਵੀ ਨਹੀਂ ਰਹਿਣ ਦੇਣੀ।
ਹੂੰ। ਹਾਂ, ਫੋਨ ਫਾਨ ਨਾ ਦਿਆ ਕਰ ਉਹਨੂੰ।
ਏ ਜੱਸੀ, ਰੋਟੀ ਦੇ ਦੇ।
ਆ ਸੁਣ ਲਓ, ਏਦਾਂ ਆਵਾਜ਼ਾਂ ਵੱਜਦੀਆਂ।
ਦੱਸ, ਫਿਰ ਇਹਨੂੰ ਕਿਤੇ ਪ- ਪੇਕੇ ਪੁੱਕੇ ਛੱਡ ਦੇ ਦੇ ਕਿਤੇ ਥੋੜੇ ਦਿਨ। ਹਾਂ।
ਇਹਨੂੰ ਕਿਸੇ ਨੇ ਨਹੀਂ ਝੱਲਣਾ। ਇਹ ਉਹ ਐਵੇਂ ਨਹੀਂ ਅਗਲਾ ਕਹਿੰਦਾ ਧੰਨੋ ਬੋਲੀ ਆ ਇਹ, ਇਹਨੂੰ ਕਿਸੇ ਨੇ ਨਹੀਂ ਝੱਲਣਾ, ਇਹਨੂੰ ਤਾਂ ਜੱਸੀ ਝੱਲੂਗੀ।
ਹੂੰ। ਚਲ ਸਹੀ ਗੱਲ ਆ। ਚੱਲ ਤੂੰ ਲਿਆ ਰੋਟੀ, ਮੈਂ ਦੇਖਦੀ ਆ ਕੀ ਕਹਿੰਦੀ ਆ।
ਜਾਓ, ਮੈਂ ਤਾਂ ਸਿਰ ਪੀੜ ਕਰਾਇਆ ਹੀ, ਹੁਣ ਤੁਸੀਂ ਜਾਓ ਫੁੱਲ।
ਹਾਂ, ਮੈਂ ਕਿਹਾ ਹਾਂ, ਮੈਂ ਕਿਹਾ ਚੱਲ ਮੈਂ ਦੋ ਮਿੰਟ ਦੇਖਾਂ ਧੰਨੋ ਬੋਲੀ ਨੂੰ ਕੀ ਕਹਿੰਦੀ ਆ।
ਇਹ ਤਾਂ ਆ ਲੈਂਦੇ ਹੁਣ ਟਿੰਕੂ ਨੂੰ, ਮੈਂ ਤਾਂ ਉਹਦੇ ਨਾਲ ਗੱਲ ਕਰਦੀ ਹੈਗੀ ਵੀ ਆਪ ਤਾਂ ਤੂੰ ਸਵੇਰੇ ਚਲਾ ਜਾਨਾ, ਆ ਬੋਲੀ ਮੇਰੇ ਪੱਲੇ ਪਾ ਜਾਨਾ।
ਹੋਰ ਕੀ ਆ? ਹਾਂ ਹਾਂ, ਉਹੀ ਤਾਂ ਗੱਲ ਆ, ਤੂੰ ਜਵਾਕ ਵੀ ਸਾਂਭਣਾ।
ਮੈਂ ਕੰਮ ਕਰਾਂ, ਮੈਂ ਕੰਮ ਕਰਾਂ, ਜਵਾਕ ਸਾਂਭਾਂ ਕਿ ਮੈਂ ਬੋਲੀ ਨੂੰ ਸਾਂਭਾਂ?
ਹਾਂ, ਉਹੀ ਤਾਂ ਗੱਲ ਆ। ਚੱਲ ਮੈਂ ਦੇਖਦੀ ਹਾਂ।
ਜਾਓ ਦੀਦੀ, ਮੈਂ ਆਨੀ ਆ।
ਪਤਾ ਨਹੀਂ ਕਿੱਥੇ ਬਹਿ ਗਈ ਆ, ਰੋਟੀ ਨਹੀਂ ਲਿਆਉਂਦੀ ਪਈ।
ਕਿਵੇਂ ਆ ਧੰਨੋ ਭੈਣੇ, ਕੀ ਹਾਲ ਆ?
ਕੀ? ਉੱਚੀ ਬੋਲ।
ਠੀਕ ਆ।
ਸਤਿ ਸ੍ਰੀ ਅਕਾਲ। ਬੈ
ਕਿਵੇਂ ਆ, ਸਿਹਤ ਠੀਕ ਆ? ਸਿਹਤ ਠੀਕ ਆ?
ਜਿਹੜਾ ਆਉਂਦਾ ਹੈ ਨਾ, ਹੌਲੀ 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 ਬੋਲਦਾ, ਉੱਚੀ ਬੋਲੋ।
ਪਾਠ ਕਰ ਲਿਆ ਕਰ, ਪਾਠ ਪਾਠ, ਰੱਬ ਦਾ ਨਾਂ ਲੈ ਲਿਆ ਰੱਬ।
ਇਕੱਠ ਕਾਹਦਾ ਇਕੱਠ ਕਰ ਲਿਆ ਕਰ।
ਇਹ ਨੀ ਵੀ ਭੈਣੇ ਕਾਹਦਾ ਬੋਲੀ ਨਾ ਮੱਥਾ ਮਾਰਨਾ, ਪਰ ਰੱਬ ਦਾ ਨਾਂ ਲੈ ਲਿਆ ਕਰ, ਰੱਬ ਦਾ, ਰੱਬ ਦਾ ਨਾਂ ਜੈ।
ਸਤਿ ਸ੍ਰੀ ਅਕਾਲ।
ਹਾਏ ਵੇ ਬੋਲਿਆ ਕੁੱਜਿਆ, ਮੈਂ ਤੈਨੂੰ ਐ ਕਹਿਨੀ ਆ ਵੀ ਰੱਬ ਦਾ ਨਾਂ ਲੈ ਲਿਆ ਕਰ, ਵਾਹਿਗੁਰੂ ਵਾਹਿਗੁਰੂ ਬਾਬੇ ਦਾ।
ਸਤਿ ਸ੍ਰੀ ਅਕਾਲ। ਤੂੰ ਕਿ ਮੈਨੂੰ ਬਾਰ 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 ਸਤਿ ਸ੍ਰੀ ਅਕਾਲ ਬੁਲਾਈ ਜੰਨੀ ਆ? ਬੁਲਾ ਤਾਂ ਲਈ ਆ, ਚੱਲੀ ਆ।
ਨਾ ਨੀ ਭੈਣੇ, ਮੈਂ ਤਾਂ ਚੱਲੀ ਆ, ਧੰਨ ਦੀ ਜੱਸੀ ਆ ਜਿਹੜੇ ਬੋਲੀ ਨੂੰ ਸਾਂਭਦੀ ਆ।
ਲੱਸੀ ਲਿਆ ਦੇ ਮੈਨੂੰ ਲੱਸੀ, ਰੋਟੀ ਵੀ ਨਹੀਂ ਲੈ ਕੇ ਆਈ ਓ।
ਹਾਏ ਨੀ ਰੱਬਾ, ਨੀ ਭੈਣੇ ਕੀ ਬੋਲੀ ਦਾ ਕੀ ਹਾਲ ਹੋ।
ਏ ਜੱਸੀ, ਆ ਲੈ ਕੇ ਆਈ ਲੱਸੀ।
ਕੀ ਹਾਲ ਹੋਊ ਇਹਦਾ। ਭੈਣ ਭੂਣ ਕੋਲੇ ਚਲੀ ਜਾ ਦੋ ਦਿਨ ਆਪਦੀ ਕੋਲੇ, ਸਾਂਭ ਲੂ ਉਹ ਤੈਨੂੰ। ਮੈਂ ਤਾਂ ਜਾਣੀ ਆ ਭੈਣੇ, ਕੀ ਮੈਂ ਤਾਂ ਆਈ ਸੀ, ਮੈਂ ਕਿਹਾ ਚੱਲ ਧੰਨੋ ਬੋਲੀ ਕੋਲੇ ਦੋ ਮਿੰਟ ਉਹਦਾ ਪਤਾ ਲੈ ਕੇ ਆਉਣੀ ਆ। ਹੈ ਤੂੰ ਤਾਂ ਭੈਣੇ ਹਮ, ਦੁਖੀ ਕਰ ਲੈਣੀ ਆ। ਧੰਨ ਦੀ ਜੱਸੀ ਆ ਜਿਹੜੀ ਤੈਨੂੰ ਸਾਂਭਦੀ ਆ।
ਖਾਂਬਦੀ ਆ? ਕੀ ਖਾ ਲਿਆ ਉਹਨੇ ਤੇਰਾ?
ਨੀ ਖਾਣ ਦਾ ਕੁਛ ਨਹੀਂ ਖਾਦਾ ਨੀ ਭੈਣੇ। ਇਹਦਾ ਇਲਾਜ ਲੂਜ ਕਰਾ ਲਾ ਕੰਨਾਂ ਦਾ, ਮਸ਼ੀਨ ਮਸ਼ੂਨ ਲਵਾ ਲਾ।
ਹਾਂ, ਸੋਹਣੀਆਂ ਨੇ, ਕਦੋਂ ਲਈਆਂ ਨੇ ਇਹ?
ਨੀ ਭੈਣੇ, ਮੈਂ ਤਾਂ ਤੈਨੂੰ ਮਸ਼ੀਨ ਨੂੰ ਕਹਿੰਨੀ ਆ, ਇੱਥੇ ਮਸ਼ੀਨ ਲਵਾ ਲਾ ਟੂਟੀਆਂ।
ਕਿਹੜੀ? ਸੋਹਣੀਆਂ ਨੇ ਆ ਵੇਖ।
ਨੀ ਭੈਣੇ, ਤੂੰ ਤਾਂ ਸੱਚੀ ਭੈਣੇ ਬਹੁਤ ਦੁਖੀ ਕਰਦੀ ਆ। ਉਹ ਵਿਚਾਰੀ ਧੰਨ ਦੀ ਆ ਜਿਹੜੀ ਤੈਨੂੰ ਸਾਂਭਦੀ ਆ। ਬੋਲਾ ਬੱਦਲ ਜਿਹਾ।
ਪਤਾ ਨਹੀਂ ਕੀ ਕਹੀ ਜਾਂਦੀ ਆ, ਮੈਨੂੰ ਕੁਛ ਨਹੀਂ ਸੁਣਦਾ, ਉੱਚੀ ਨਹੀਂ ਬੋਲਦੀਆਂ।
ਹਾਂ ਚੱਲ ਮੈਂ ਤਾਂ ਜਾਣੀ ਆ, ਦੋ ਘੜੀ ਆਈ ਸੀ।
ਕੀ ਖਾਨੀ ਆ?
ਖਾਨੀ ਆ ਤੇਰਾ ਸਿਰ, ਇਹ ਦਿਮਾਗ ਖਰਾਬ ਕਰ ਦਿੰਦੀ ਆ ਬੋਲੀ ਜਹੀ। ਚੱਲ ਨਾ ਨਾ ਤੂੰ ਨਹੀਂ, ਤੂੰ ਬਹਿ ਜਾ ਭੈਣੇ ਇੱਥੇ, ਮੈਂ ਇੱਥੇ ਕਹਿੰਨੀ ਆ ਉਹਨੂੰ ਜੱਸੀ ਨੂੰ ਤੇ ਰੋਟੀ ਦੇ ਦੂ।
ਚੱਲ ਮੈਂ ਵੀ ਮੈਂ ਵੀ ਚੱਲਦੀ ਆ, ਮੈਂ ਵੀ ਖਾਨੀ ਆ।
ਆ ਆ ਲੱਸੀ ਲੈ ਕੇ ਆਉਣੀ ਆ, ਲੈ ਬਹਿ ਜਾ ਬੋਲੀ ਜਹੀ ਬੋਲਾ ਬੱਦਲ।
ਲੱਸੀ? ਹਾਂ ਲਿਆ ਲੱਸੀ, ਹਾਂ ਲਿਆ, ਜਾ ਜਾ ਲੈ ਕੇ ਆ ਲੱਸੀ। ਹਾਏ ਵੇ ਰੱਬਾ, ਕੁਛ ਨਹੀਂ ਦਿੰਦੇ ਮੈਨੂੰ ਖਾਣ ਨੂੰ। ਲੰਮੇ ਹੀ ਪੈ ਜਾਵਾਂ, ਸਿਰ ਹੀ ਦੁਖਣੇ ਲਾਤਾ। ਜਿਹੜਾ ਆਉਂਦਾ ਏ ਅੰਦਰ ਹੀ ਗੁਣ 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 ਕਰੀ ਜਾਂਦਾ। ਬੰਦਾ ਉੱਚੀ ਬੋਲੇ, ਮੇਰਾ ਬੋਲ ਬੋਲ ਕੇ ਸਿਰ ਦੁਖਣੇ ਲਾਤਾ। ਹਾਏ ਹਾਏ ਰੱਬਾ।
ਤੂੰ ਹਾਲੇ ਤੱਕ ਰਸੋਈ 'ਚ ਹੀ ਆ, ਰੋਟੀ ਰਾਟੀ ਨਹੀਂ ਬਣੀ ਹਾਲੇ ਤੱਕ?
ਜਿਹੜੀ ਤੇਰੀ ਮਾਂ ਬੋਲੀ ਮੇਰੇ ਪੱਲੇ ਪਾਈ ਹੋਈ ਆ, ਉਹ ਕੁਛ ਕਰਨ ਦਊਗੀ?
ਕਿਉਂ ਉਹਨੇ ਹੁਣ ਤੈਨੂੰ ਕੀ ਕਹਿਤਾ?
ਮੈਂ ਉਹਦੇ ਨਾਲ ਸਿਰ ਖਪਾਈ ਕਰਾਂ ਕਿ ਮੈਂ ਕੰਮ ਕਰਾਂ? ਵਾਜਾਂ ਮਾਰੀ ਜਾਊ, ਮਾਰੀ ਜਾਊ, ਮਾਰੀ ਜਾਊਗੀ, ਨਾ ਕੰਮ ਕਰਦੀ ਆ ਨਾ ਕਰਨ ਦਿੰਦੀ ਆ।
ਜ- ਤੈਨੂੰ ਪਤਾ ਤਾਂ ਹੈਗਾ ਉਹ ਕੰਨੋਂ ਉਹਨੂੰ ਘੱਟ ਸੁਣਦਾ ਵਾ, ਤੇ ਤੂੰ ਆਪ ਉਸ ਹਿਸਾਬ ਨਾਲ ਐਡਜਸਟ ਕਰ ਲਾ।
ਮੈਂ ਕੀ ਐਡਜਸਟ ਕਰ ਲਾਂ? ਫੋਨ ਦੀ ਆਵਾਜ਼ ਉੱਚੀ ਛੱਡ ਦਿੰਦੀ ਆ, ਟੀਵੀ ਦੀ ਆਵਾਜ਼ ਉੱਚੀ ਛੱਡ ਦਿੰਦੀ ਆ। ਬੰਦਾ ਕੰਮ ਕਰੇ ਤੇ ਪਾਗਲ ਕਰ ਦਿੰਦੀ ਆ। ਉਹਦੇ ਤਾਂ ਕੰਨ ਦੇ ਪਰਦੇ ਫਟੇ ਫਟੇ, ਉਹ ਨਾਲ ਮੈਨੂੰ ਮੇਰੇ ਵੀ ਫਾੜੂਗੀ।
ਕੁਝ ਨਹੀਂ ਹੁੰਦਾ ਹੁੰਦਾ ਏਦਾਂ।
ਉਹਦੇ ਮਸ਼ੀਨ ਮਸ਼ੂਨ ਲਵਾ ਦਿਓ, ਇਲਾਜ ਕਰਾ ਦਿਓ ਉਹਦਾ।
ਤਾਂ ਰੋਟੀ ਬਣਾ ਜਲਦੀ ਲੈ ਕੇ ਆ, ਭੁੱਖ ਲੱਗੀ ਹੈ।
ਹਾਂ, ਬਣਾ ਦਿਓ ਰੋਟੀ।
ਮੈਨੂੰ ਮੈਨੂੰ ਵੇਲਣੇ ਮਾਰਦੀ ਆ। ਆ ਲੈਣ ਦੇ ਮੇਰੇ ਪੁੱਤ ਨੂੰ, ਉਹਨੂੰ ਦੱਸੂਗੀ। ਮੈਂ ਚਲੀ ਜਾਣਾ ਆਪਣੀ ਭੈਣ ਘਰ ਹੀ।
ਕੀ ਹੋਇਆ ਮਾਤਾ? ਮਾਤਾ, ਓਹੋ ਮਾਤਾ, ਕੀ ਹੋਇਆ?
ਆ ਮੈਨੂੰ ਨਾ ਵੇਲਣੇ ਮਾਰਦੀ ਆ, ਮੈਂ ਨਹੀਂ ਰਹਿਣਾ, ਮੈਨੂੰ ਪੈਸੇ ਦੇ, ਮੈਂ ਆਪਣੀ ਭੈਣ ਘਰ ਜਾਣਾ ਵਾ। ਹਾਂ
ਜੱਸੀ ਨੇ ਕੀ ਕਿਹਾ ਹੁਣ ਤੈਨੂੰ?
ਕੀ
ਕੀ ਕਹਿੰਦੀ ਜੱਸੀ ਤੈਨੂੰ?
ਪਤਾ ਨਹੀਂ, ਤੂੰ ਨਾ ਕੁਛ ਬੋਲ, ਮੈਨੂੰ ਨਹੀਂ ਸੁਣਦਾ। ਮੈਨੂੰ ਬਾਹਰ ਪੈਸੇ ਦੇ, ਮੈਂ ਜਾਣਾ ਵਾ, ਉਹ ਮਾਰਦੀ ਆ ਮੈਨੂੰ।
ਤੂੰ ਕਿੱਥੇ ਜਾਣਾ ਵਾ? ਨਹੀਂ ਤਾਂ ਹੁਣ ਕੀ ਗਿਆ ਵਾ ਜੱਸੀ ਨੇ?
ਲੱਸੀ ਨਹੀਂ ਦਿੱਤੀ ਉਹਨੇ ਮੈਨੂੰ ਪੀਣ ਨੂੰ।
ਓ ਯਾਰ ਲੱਸੀ ਨਹੀਂ, ਜੱਸੀ, ਜੱਸੀ ਨੇ ਕੀ
ਹਾਂ। ਲੱਸੀ ਨਹੀਂ ਦਿੱਤੀ, ਉੱਚੀ ਬੋਲ, ਮੈਨੂੰ ਲੱਸੀ ਨਹੀਂ ਦਿੱਤੀ ਉਹਨੇ ਪੀਣ ਨੂੰ। ਮੈਨੂੰ ਪੈਸੇ ਦੇ ਤੂੰ ਪੈਸੇ, ਮੈਂ ਮੈਨੂੰ ਨਹੀਂ ਪਤਾ।
ਕੀ ਕਰਨੇ ਆ ਪੈਸੇ?
ਪੈਸੇ ਦੇ ਮੈਨੂੰ ਪੈਸੇ, ਮੈਂ ਜਾਣਾ ਤੇਰੀ ਮਾਸੀ ਘਰ।
ਓ ਯਾਰ ਛੱਡ ਆਉਂਗਾ ਮੈਂ।
ਪੈਸੇ ਦੇ ਮੈਨੂੰ ਪੈਸੇ।
ਉਹ ਲੈ ਲਈ ਪੈਸੇ ਵੀ ਲੈ ਲਈ। ਤੇ ਜੱਸੀ ਨਾਲ ਕੀ ਲੜਾਈ ਹੋਈ ਆ?
ਮੈਂ ਲੱਸੀ ਨਹੀਂ ਦਿੱਤੀ ਉਹਨੇ ਮੈਨੂੰ ਪੀਣ ਨੂੰ। ਆਏ ਵੇ ਰੱਬਾ, ਮੈਨੂੰ ਪੈਸੇ ਦੇ ਮੈਨੂੰ।
ਲੱਸੀ ਲੱਸੀ ਕਰਕੇ ਲੜਾਈ ਕਰ ਲਈ ਤੁਸੀਂ? ਵੀ ਲੱਸੀ ਨਹੀਂ ਦਿੱਤੀ ਤੇ ਲੜ ਪਏ ਤੁਸੀਂ ਆਪਸ ਚ।
ਪੈਸੇ ਦੇ ਮੈਨੂੰ, ਮੈਨੂੰ ਨਹੀਂ ਪਤਾ ਤੂੰ ਕੀ ਬੋਲੀ ਜਾਂਦਾ, ਮੈਨੂੰ ਨਹੀਂ ਸੁਣਦਾ। ਪੈਸੇ ਦੇ ਮੈਨੂੰ ਪੈਸੇ।
ਇੰਨਾ ਇਲਾਜ ਕਰਾਇਆ ਫਿਰ ਵੀ ਇਹਨੂੰ ਕੰਨਾਂ ਤੋਂ ਕੋਈ ਫਰਕ ਨਹੀਂ ਪਿਆ। ਚੱਲ ਕੋਈ ਨਾ, ਦੇ ਦਿੰਨਾ ਪੈਸੇ ਵੀ ਲਿਆ ਦਿੰਨਾ ਵਾ। ਤੂੰ ਹੁਣ ਚੁੱਪ ਰਹਿ, ਜ਼ਿਆਦਾ ਉੱਚੀ ਨਾ ਬੋਲਿਆ ਕਰ ਜ਼ਿਆਦਾ ਉੱਚ-
ਖੋਲਿਆ ਕਰ? ਕੀ ਖੋਲਤਾ ਮੈਂ?
ਉਹਨੇ- ਜ਼ਿਆਦਾ ਫੋਨ ਨਾ ਉੱਚੀ ਉੱਚੀ ਦੇਖਿਆ ਕਰ, ਸੁਣਿਆ ਕਰ।
ਮੈਨੂੰ ਨਹੀਂ ਪਤਾ, ਮੈਨੂੰ ਪੈਸੇ ਦੇ। ਕੀ ਬੋਲਦਾ ਮੈਨੂੰ ਨਹੀਂ ਸ- ਖੂਨ?
ਫੋਨ ਫੋਨ। ਉਹ ਨਹੀਂ ਯਾਰ, ਫੋਨ ਫੋਨ, ਟੈਲੀਫੋਨ, ਮੋਬਾਈਲ।
ਉਹਦੀ ਤਾਂ ਆਵਾਜ਼ ਹੀ ਨਹੀਂ ਆਉਂਦੀ।
ਆਵਾਜ਼ ਬਹੁਤ ਉੱਚੀ ਕਰਦੀ ਆ ਤੂੰ।
ਖੁੱਚੀ ਕਰਦੀ ਆ?
ਉਹ ਨਹੀਂ, ਬਹੁਤ ਉੱਚੀ ਸੁਣਦੀ ਆ।
ਨਹੀਂ ਸੁਣਦਾ, ਪੈਸੇ ਦੇ ਤੂੰ ਮੈਨੂੰ ਪੈਸੇ, ਮੈਂ ਜਾਣਾ ਵਾ।
ਉਹ ਯਾਰ ਇਹਨੇ ਨਹੀਂ ਹਟਣਾ। ਚੱਲ ਰੁਕ, ਮੈਂ ਲੈ ਕੇ ਆਨਾ।
ਲੈ ਵੇਖ ਲਾ, ਚਲਾ ਗਿਆ ਈ, ਮੈਨੂੰ ਪੈਸੇ ਦੱਸ ਕੇ ਨਹੀਂ ਗਿਆ। ਹਾਏ ਵੇ ਰੱਬਾ, ਮੈਂ ਆਪਣੀ ਭੈਣ ਘਰ ਜਾਣਾ ਵਾ, ਮੈਂ ਚੱਲ ਜਾਣਾ ਦੋ ਦਿਨ।
ਤੁਸੀਂ ਕਿੱਥੇ ਚੱਲੇ ਹੋ?
ਉਹਨਾਂ ਮਾਤਾ ਨੇ ਪੈਸੇ ਮੰਗੇ ਆ, ਕਹਿੰਦੇ ਮੈਂ ਜਾਣਾ ਮੈਂ।
ਕਿਹੜੇ ਪੈਸੇ?
ਉਹ ਕਹਿੰਦੀ ਮੈਂ ਮਾਸੀ ਘਰ ਜਾਣਾ।
ਅੰਦਰ ਚਲੋ। ਕਿਹੜੇ ਪੈਸੇ ਮੰਗਦੀ ਹੈ ਹੁਣ ਇਹ?
ਵੇਲਣਾ ਮਾਰਿਆ ਸੀ ਇਹਨੇ ਮੇਰੇ।
ਕੁਛ ਨਹੀਂ ਹੁੰਦਾ ਵੇਲਣਾ ਮਾਰਾ, ਕੁਛ ਨਹੀਂ ਕਹਿੰਦੇ। ਕਿਉਂ ਮ-
ਕੀ ਖਾਂਦੀ ਆ ਇਹ?
ਖਾਂਦੀ ਨਹੀਂ ਕਹਿੰਦੀ ਆ, ਕੁਛ ਨਹੀਂ ਕਹਿੰਦੀ।
ਖਾਂਦੀ ਨਹੀਂ ਦਿੰਦੀ ਖਾਣ ਨੂੰ ਵੀ। ਤੂੰ ਪੈਸੇ ਦੇ ਮੈਨੂੰ, ਮੈਂ ਤੈਨੂੰ ਪੈਸੇ ਮੰਗੇ, ਤੂੰ ਬਾਹਰ ਚਲਾ ਗਿਆ ਹੈ।
ਦੇ ਦਿੰਨਾ, ਲਿਆ ਆਉਣਾ।
ਖਵਾ ਲਿਆ ਮੈਂ।
ਕੀ ਖਾਣਾ ਵਾ?
ਪੈਸੇ ਦੇ ਮੈਨੂੰ।
ਅੱਕਾ ਤਾਂ ਬੋਲੀ ਨਾਲ ਟੱਕਰਾਂ ਮਾਰੀ ਜਾਂਦੇ ਹੋ। ਇੱਕ ਕਾਹਦੇ ਵਾਸਤੇ ਪੈਸੇ ਮੰਗਦੀ ਪਈ ਆ?
ਕਹਿੰਦੀ ਮੈਂ ਮਾਸੀ ਘਰ ਜਾਣਾ, ਤੁਹਾਡੀ ਵੱਲ ਭੈਣ ਘਰੇ ਜਾਣਾ ਕਹਿੰਦੀ ਮੈਂ।
ਆ ਸ਼ੁਕਰ ਆ ਚਾਰ ਦਿਨ ਤੋਰ ਦੇ, ਕਮ ਸੇ ਕਮ ਮੈਂ ਤਾਂ ਸੁੱਖ ਦਾ ਸਾਹ ਲੈ ਲੂੰਗੀ, ਮੇਰਾ ਤਾਂ ਦਿਮਾਗ ਸ਼ਾਂਤ ਹੋ ਜੂ। ਸਾਰਾ ਦਿਨ ਤੇਰਾ ਸਿਰ ਖਪਾਈ ਕਰ ਕਰਕੇ ਮੇਰਾ ਸਿਰ ਦੁਖਣ ਲੱਗਦੀ ਆ ਇਹ।
ਕੀ ਕਹਿੰਦੀ ਆ?
ਸ਼ੁਕਰ ਆ ਜੇ ਚਾਰ ਦਿਨ ਇਹ ਕਿਤੇ ਚੱਲੀ ਆ ਤਾਂ।
ਕੁਛ
ਇਹ ਸਤਿ ਸ੍ਰੀ ਅਕਾਲ ਕਿਉਂ ਬੁਲਾਉਂਦੀ ਆ? ਚੱਲੀ ਆ, ਮੈਂ ਜਾਣਾ ਵਾ।
ਉਹ ਨਹੀਂ ਸਤਿ ਸ੍ਰੀ ਅਕਾਲ ਬੁਲਾਉਂਦੀ ਜਾਂ।
ਖਵਾਉਂਦੀ ਕੀ? ਖਵਾ ਨਹੀਂ ਖਵਾਉਂਦੀ ਹੈਗੀ।
ਇਹਦੇ ਮਸ਼ੀਨ ਮਸ਼ੂਨ ਲਵਾ ਦੇ ਕਿਤੇ ਜਾਂ ਕਿਸੇ ਹਸਪੀਟਲ 'ਚ ਦਾਖਲ ਕਰਾ ਦੇ ਇਹਨੂੰ।
ਜੱਸੀ, ਮਸ਼ੀਨ ਕੀ ਕਰਾਉਂਦੇ ਹਾਲੇ ਦਾ ਮਸ਼ੀਨ ਦਾ ਵੀ।
ਸਾਰਾ
ਖੱਲ ਕੀ ਖੱਲ?
ਜੇ ਇਹ ਜਾਂਦੀ ਹੈ ਨਾ, ਇਹਨੂੰ ਤੋਰ ਦੇ।
ਤੋਰ ਦਿੰਨਾ ਮੈਂ, ਕੋਈ ਗੱਲ ਨਹੀਂ। ਜਾਣਾ ਵਾ?
ਖਾਣਾ ਹੈ? ਹਾਂ, ਭੁੱਖ ਲੱਗੀ ਆ, ਖਾਣਾ
ਉਹ ਖਾਣਾ ਨਹੀਂ, ਜਾਣਾ ਵਾ।
ਖਾਣਾ ਵਾ, ਲਿਆ ਦੇ। ਇਹ ਨਹੀਂ ਦਿੰਦੀ, ਇਹ ਤਾਂ ਵੇਲਣੇ ਮਾਰਦੀ ਆ ਮੈਨੂੰ।
ਕਿਉਂ ਐਵੇਂ ਬਿੱਲਣੇ ਮਾਰਦੀ ਐ, ਖਵਾਊਗੀ ਇਹ।
ਹਾਏ, ਮੈਂ ਕਦੋਂ ਦੇ ਵੇਲਣੇ ਮਾਰੇ? ਮੈਂ ਰੋਟੀ ਬਣਾਉਣ ਡਈ ਸੀ, ਇਹਨੇ ਫੋਨ ਦੀ ਆਵਾਜ਼ ਐਡੀ ਉੱਚੀ ਕੀਤੀ ਹੋਈ ਸੀ, ਮੈਂ ਤਾਂ ਆਈ ਸੀ ਇਹਨੂੰ ਕੋਲ, ਉਹਦੇ ਮੈਂ ਰੋਟੀ ਬਣਾਉਣ ਡਈ ਸੀ।
ਤੂੰ ਹੀ ਨਾ ਆਪਣੀਆਂ ਗੱਲਾਂ ਨਾ ਕਰੀ ਜਾਓ ਤੇ ਤੂੰ ਪਾਸੇ ਆਸੇ ਦੀਆਂ ਗੱਲਾਂ ਨਾ ਕਰ, ਤੂੰ ਮੈਨੂੰ ਪੈਸੇ ਦੇ।
ਚੰਗਾ, ਪੈਸੇ ਦੇ ਦਿੰਨਾ, ਠੀਕ ਆ? ਹੌਲੀ ਬੋਲ, ਸਾਨੂੰ ਸੁਣਦਾ ਵਾ। ਤੈਨੂੰ ਜੇ ਘੱਟ ਸੁਣਦਾ ਤੇ ਸਾਨੂੰ ਵੀ ਪੂਰਾ ਵਧੀਆ ਸੁਣਦਾ ਵਾ, ਸਾਡੇ ਨਾਲ ਕੰਨ ਪਾੜ।
ਇਹ ਤਾਂ ਬੋਲੀ ਕਰਕੇ ਛੱਡੂਗੀ, ਆਪ ਤਾਂ ਬੋਲੀ ਹੈਗੀ ਆ, ਸਾਡੇ ਵੀ ਕੰਨ ਪਾੜੂਗੀ, ਦੇਖੀ ਸਹੀ।
ਕੀ ਬੋਲੇ?
ਪਤਾ ਮੈਂ ਅੱਗੇ ਕਿਹਾ ਫੋਨ ਆ ਫੋਨ, ਆਵਾਜ਼ ਵਿੱਚ ਕਿਤੇ ਖੂਨ ਖੂਨ ਬਸ। ਉਲਟਾ ਹੀ ਸੁਣਦਾ।
ਮੇਰੀ ਗੱਲ ਸੁਣੋ, ਜੇ ਜਾਂਦੀ ਆ ਨਾ, ਇਹਨੂੰ ਤੋਰ ਦੋ ਮਾਸੀ ਘਰੇ, ਉਹਨਾਂ ਨੂੰ ਵੀ ਪਤਾ ਲੱਗੂ ਤੇ ਮੈਂ ਵੀ ਚ- ਮੈਂ ਵੀ ਤਾਂ ਚਾਰ ਦਿਨ
ਇਹ ਸੱਸ ਸ੍ਰੀ ਅਕਾਲ ਕਿਉਂ ਬੁਲਾਈ ਜਾਂਦੀ ਆ?
ਚੱਲ ਛੱਡ, ਚੱਲ ਆ ਚੱਲੀਏ, ਚੱਲ।
ਸੁੱਖ ਦਾ ਸਾਹ ਲੈ ਲੂੰ। ਜਾ ਲੈ ਜਾ, ਜਾ ਲੈ ਜਾ।